ਰੈੜੀ। ਹੜ੍ਹਾਂ ਨੇ ਕਿਸਾਨਾਂ ਦਾ ਬਹੁਤ ਨੁਕਸਾਨ ਕੀਤਾ ਹੈ ਡੰਡੀ। ਇਸ ਕਾਰਨ ਝੋਨਾ, ਦਾਲਾਂ ਅਤੇ ਖੜ੍ਹੀ ਫਸਲ ਨੁਕਸਾਨੀ ਗਈ ਹੈ ਡੰਡੀ। ਇਹ ਦਾਅਵਾ ਪੀ ਏ ਯੂ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਕੀਤਾ ਹੈ ਡੰਡੀ। ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਗੁਰਦਾਸਪੁਰ, ਫਿਰੋਜ਼ਪੁਰ ਸਮੇਤ ਪੰਜ ਜ਼ਿਲ੍ਹਿਆਂ ਵਿੱਚ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋਇਆ ਡੰਡੀ। ਪਟਿਆਲੇ ਵੱਲ ਘੱਗਰ ਨੇ ਨੁਕਸਾਨ ਕੀਤਾ ਹੈ ਡੰਡੀ। ਇਹ ਫਸਲਾਂ ਦਾ ਨੁਕਸਾਨ ਹੈ ਡੰਡੀ। ਖੇਤਾਂ ਵਿੱਚ ਜਾ ਕੇ ਵੇਖਿਆ ਹੈ ਕਿ ਕਿਤੇ-ਕਿਤੇ ਹੀ ਝੋਨਾ ਨਿਸਰਿਆ ਸੀ ਡੰਡੀ। ਜਦੋਂ ਮੌਸਮ ਦੌਰਾਨ ਨਹੀਂ ਨਿਸਰਿਆ ਤਾਂ ਅੱਗੇ ਵੀ ਇਸ ਦੇ ਆਸਾਰ ਨਹੀਂ ਹਨ ਡੰਡੀ। ਜਿੱਥੇ ਝੋਨਾ ਨਿਸਰਿਆ ਸੀ, ਉੱਥੇ ਵੀ ਦੋ-ਦੋ, ਤਿੰਨ-ਤਿੰਨ ਫੁੱਟ ਪਾਣੀ ਚੜ੍ਹ ਗਿਆ ਡੰਡੀ। ਦੂਜੇ ਪਾਸੇ ਜੋ ਨਿਸਰ ਗਿਆ ਹੈ, ਉਸ ਵਿੱਚ ਦਾਣਾ ਨਹੀਂ ਪਵੇਗਾ ਡੰਡੀ। ਕਈ ਥਾਈਂ ਦਾਣਾ ਕਾਲਾ ਵੀ ਪੈ ਗਿਆ ਹੈ ਡੰਡੀ। ਝੋਨਾ ਤਕਰੀਬਨ ਖਰਾਬ ਹੋ ਗਿਆ ਹੈ ਡੰਡੀ। ਇਹ ਫਸਲਾਂ ਦਾ ਨੁਕਸਾਨ ਹੈ ਡੰਡੀ। ਪਹਾੜਾਂ ਤੋਂ ਲਾਲ ਰੰਗ ਦਾ ਜੋ ਪਾਣੀ ਆਇਆ, ਉੱਥੇ ਪਹਾੜਾਂ ਦੀ ਮਿੱਟੀ ਵੀ ਨਾਲ ਆ ਗਈ, ਜਿਸ ਵਿੱਚ ਰੇਤਾ ਅਤੇ ਸਿਲਟ ਸੀਮਿੰਟ ਦੀ ਤਰ੍ਹਾਂ ਸ਼ਾਮਿਲ ਸੀ ਡੰਡੀ। ਰੇਤਾ ਭਾਰਾ ਹੁੰਦਾ ਹੈ ਡੰਡੀ। ਜਿੱਥੇ ਰਾਵੀ ਅਤੇ ਬਿਆਸ ਦਾ ਪਾਣੀ ਆਇਆ, ਉੱਥੇ ਰੇਤਾ ਭਾਰਾ ਹੋਣ ਕਾਰਨ ਜਿੱਥੋਂ-ਜਿੱਥੋਂ ਦਰਿਆ ਦਾ ਪਾਣੀ ਬਾਹਰ ਨਿਕਲਿਆ, ਭਾਰਾ ਹੋਣ ਕਾਰਨ ਨੇੜੇ-ਨੇੜੇ ਬੈਠ ਗਿਆ ਡੰਡੀ। ਚਾਰ-ਚਾਰ ਫੁੱਟ ਰੇਤਾ ਚੜ੍ਹ ਗਿਆ ਡੰਡੀ। ਸਿਲਟ ਕਾਰਨ ਪਾਣੀ ਦਾ ਰੰਗ ਪੀਲਾ ਹੋਇਆ ਅਤੇ ਇਹ ਪਾਣੀ ਰੈੜੀ ਜਿੱਥੋਂ ਤੱਕ ਗਿਆ ਹੈ, ਉੱਥੇ ਸਿਲਟ ਆ ਗਈ ਡੰਡੀ। ਸਿਲਟ ਕਾਰਨ ਕਿਤੇ ਇਸ ਦੀ ਕਈ ਇੰਚ ਪਰਤ ਜੰਮ ਗਈ ਹੈ ਡੰਡੀ। ਪਹਾੜ ਤੋਂ ਆਈ ਮਿੱਟੀ ਦਾ ਰੰਗ ਹੋਰ ਹੈ, ਜਦਕਿ ਸਾਡੀ ਜੋ ਜੱਦੀ ਅਸਲ ਮਿੱਟੀ ਹੈ, ਉਸ ਦਾ ਰੰਗ ਇਸ ਤੋਂ ਵੱਖਰਾ ਹੈ ਡੰਡੀ।
ਜਦੋਂ ਟੈਸਟ ਕੀਤੇ ਗਏ ਤਾਂ ਪਤਾ ਲੱਗਾ ਕਿ ਜੋ ਸਾਡੀ ਮਿੱਟੀ ਹੈ, ਉਸ ਵਿੱਚ ਆਰਗੈਨਿਕ ਕੰਟੈਂਟ ਦੀ ਮਾਤਰਾ ਜ਼ੀਰੋ ਪੁਆਇੰਟ ਪੰਜਾਹ ਫੀਸਦੀ ਹੈ, ਜਦਕਿ ਪਹਾੜਾਂ ਤੋਂ ਆਈ ਮਿੱਟੀ ਵਿੱਚ ਇਹ ਮਾਤਰਾ ਜ਼ੀਰੋ ਪੁਆਇੰਟ ਪਚੱਤਰ ਫੀਸਦੀ ਹੈ ਡੰਡੀ। ਇਹ ਤੱਤ ਲਘੂ ਤੱਤ ਹਨ ਜੋ ਵਧੇ ਹਨ, ਪਰ ਓਨਾ ਅਸਰ ਨਹੀਂ ਪਾਉਂਦੇ ਡੰਡੀ। ਪਹਾੜਾਂ ਤੋਂ ਰੇਤਾ ਆਉਣ ਕਾਰਨ ਸਭ ਕੁਝ ਬਦਲ ਗਿਆ ਡੰਡੀ। ਜਿੱਥੇ ਰੇਤਾ ਬੈਠ ਗਿਆ, ਉੱਥੇ ਤੱਤ ਨਹੀਂ ਹੁੰਦੇ ਡੰਡੀ। ਜਿੱਥੇ ਰੇਤਾ ਦੋ ਦੋ ਤਿੰਨ ਤਿੰਨ ਫੁੱਟ ਚੜ੍ਹ ਗਿਆ, ਉਸ ਮਿੱਟੀ ਦੀ ਉਪਜਾਊ ਸ਼ਕਤੀ ਜ਼ੀਰੋ ਦੇ ਬਰਾਬਰ ਹੋ ਜਾਂਦੀ ਹੈ ਡੰਡੀ। ਉੱਥੇ ਫਸਲ ਨਹੀਂ ਹੋ ਸਕਦੀ ਡੰਡੀ। ਦੂਜਾ, ਜਿੱਥੇ ਸਿਲਟ ਆਈ ਹੈ, ਅਸੀਂ ਚਾਹੁੰਦੇ ਹਾਂ ਕਿ ਜੋ ਖੜ੍ਹੀ ਝੋਨੇ ਦੀ ਫਸਲ ਹੈ, ਉਸ ਨੂੰ ਕੱਟ ਕੇ ਸਿਲਟ ਨਾਲ ਮਿਕਸ ਕਰ ਦੇਈਏ ਡੰਡੀ। ਮਿਕਸ ਕਰਨ ਨਾਲ ਮਿੱਟੀ ਚੰਗੀ ਹੋ ਜਾਵੇਗੀ ਡੰਡੀ। ਜਿੰਨੀ ਅਸੀਂ ਰੂੜੀ ਦੀ ਖਾਦ ਪਾਵਾਂਗੇ, ਜ਼ਮੀਨ ਦਾ ਓਨਾ ਹੀ ਸੁਧਾਰ ਹੋਵੇਗਾ ਡੰਡੀ। ਹਰ ਖਾਦ ਪਾਉਣੀ ਚਾਹੀਦੀ ਹੈ ਤਾਂ ਜੋ ਖਰਾਬ ਹੋਈ ਜ਼ਮੀਨ ਠੀਕ ਹੋ ਸਕੇ ਡੰਡੀ। ਡਾਕਟਰ ਗੋਸਲ ਨੇ ਕਿਹਾ ਕਿ ਰੇਤੇ ਵਿੱਚ ਫਸਲ ਨਹੀਂ ਹੋਣੀ, ਉਹ ਚੁੱਕਣਾ ਹੀ ਪੈਣਾ ਹੈ ਡੰਡੀ। ਇਸ ਮੌਕੇ ਮੌਜੂਦ ਸੋਇਲ ਵਿਭਾਗ ਦੇ।